ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸੀਏ ਕਿ ਡਰਾਈਵਰ ਹਰਜਿੰਦਰ ਸਿੰਘ ਮਾਮਲੇ ਦੇ ਵਿੱਚ ਹੁਣ ਅਕਾਲੀ ਦਲ ਲਗਾਤਾਰ ਵਿਦੇਸ਼ ਮੰਤਰੀ ਨੂੰ ਚਿੱਠੀ ਲਿਖਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਜਿਹੜੀ ਕਿ ਵੱਡੀ ਤੋਂ ਵੱਡੀ ਅਪੀਲ ਕੀਤੀ ਜਾ ਰਹੀ ਹੈ। ਬੀਬੀ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਕਿ ਵੀਜ਼ੇ ਆ ਉਹਨਾਂ ਨੂੰ ਫ੍ਰੀਜ਼ ਨਹੀਂ ਕਰਨਾ ਚਾਹੀਦਾ ਤੇ ਦੂਜੇ ਪਾਸੇ ਉੱਥੇ ਹੀ ਡਰਾਈਵਰ ਹਰਜਿੰਦਰ ਮਾਮਲੇ ਦੇ ਵਿੱਚ ਅਕਾਲੀ ਦਲ ਹੁਣ ਪੱਖ ਦੇ ਵਿੱਚ ਦਿਖਾਈ ਦੇ ਰਿਹਾ ਹੈ। ਵਿਦੇਸ਼ ਮੰਤਰੀ ਨੂੰ ਚਿੱਠੀ ਲਿਖੀ ਗਈ ਹੈ ਤੇ ਜਿਸ ਦੇ ਵਿੱਚ ਬੀਬੀ ਬਾਦਲ ਦੇ ਵੱਲੋਂ ਖਾਸ ਤੌਰ ਤੇ ਅਪੀਲ ਕਰ ਦਿੱਤੀ ਹੈ ਤੇ ਉੱਥੇ ਹੀ ਡਰਾਈਵਰ ਹਰਜਿੰਦਰ ਦੇ ਹੱਕ ਦੇ ਵਿੱਚ ਬੀਬੀ ਬਾਦਲ ਦਿਖਾਈ ਦੇ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਸਾਡੇ ਪੰਜਾਬ ਦੇ ਹਰਜਿੰਦਰ ਸਿੰਘ ਰਟੌਲ ਪਿੰਡ ਡਿਸਟ੍ਰਿਕਟ ਤਰਨਤਾਰਨ ਦੇ, ਜਿਨ੍ਹਾਂ ਤੋਂ ਫਲੋਰੀਡਾ ਵਿੱਚ ਟਰੱਕ ਚਲਾਉਂਦੇ ਹੋਏ ਗਲਤੀ ਦੇ ਨਾਲ ਇੱਕ ਐਕਸੀਡੈਂਟ ਹੋ ਗਿਆ, ਜਿੱਥੇ ਤਿੰਨ ਲੋਕਾਂ ਦੀ ਜਾਨ ਗਈ ਹੈ, ਤੇ ਇਹਦੇ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਾਇਆ ਗਿਆ, ਜਿੱਥੇ ਉੱਥੇ ਦੇ ਸਿਆਸੀ ਆਗੂ ਇੱਕ ਉਹੋ ਜਿਹਾ ਬਣਾ ਰਹੇ ਨੇ ਕਿ ਉਹਨਾਂ ਨੇ ਕੋਈ ਕਤਲ ਜਾਣਬੁੱਝ ਕੇ ਕੋਈ ਕਰ ਦਿੱਤਾ ਤੇ ਸਖਤ ਸਜ਼ਾ ਅਖਬਾਰਾਂ 'ਚ ਪੜ੍ਹਨ ਨੂੰ ਮਿਲ ਰਿਹਾ ਕਿ ਪੰਤਾਲੀ ਸਾਲ ਦੀ ਸਜ਼ਾ ਦੀ ਗੱਲ ਕੀਤੀ ਜਾ ਰਹੀ ਹੈ। ਅੱਜ ਮੈਂ ਬੇਨਤੀ ਕਰਦੀ ਹਾਂ ਕਿ ਜਿਹੜੀ ਇੱਕ ਸਿੱਖਾਂ ਦੇ ਖਿਲਾਫ ਤੇ ਖਾਸ ਤੌਰ ਤੇ ਟਰੱਕ ਡਰਾਈਵਰਾਂ, ਜਿਹੜੇ ਬਹੁਤ ਵੱਡੀ ਗਿਣਤੀ 'ਚ ਸਾਡੇ ਪੰਜਾਬ ਦੇ ਬੱਚੇ ਉੱਥੇ ਜਾ ਕੇ ਟਰੱਕਾਂ ਦਾ ਕੰਮ ਕਰਦੇ, ਉਹਨਾਂ ਦੇ ਵੀਜ਼ਾ ਨੂੰ ਕੈਂਸਲ ਕਰਨਾ, ਉਹਦੇ ਲਾਇਸੈਂਸ ਨੂੰ ਕੈਂਸਲ ਕਰਨ ਦੀ ਚਰਚਾ ਤੱਕ ਚੱਲ ਚੁੱਕੀ ਹੈ। ਇੱਕ ਸਿੱਖਾਂ ਦੇ ਪ੍ਰਤੀ ਇੱਕ ਨਫ਼ਰਤ, ਜਿਵੇਂ ਕਿ ਇਹ ਇਹਨਾਂ ਨੇ ਜਾਣਬੁੱਝ ਕੇ ਕੋਈ ਕਤਲ ਕੀਤਾ ਹੁੰਦਾ ਹੈ। ਇਸ ਚੀਜ਼ ਨੂੰ ਰੋਕਣ ਵਾਸਤੇ ਜ਼ਰੂਰ ਸਰਕਾਰਾਂ ਦੇ ਨਾਲ ਗੱਲ ਕੀਤੀ ਜਾਏ ਕਿ ਸਾਡੇ ਨੌਜਵਾਨ ਤੋਂ ਗੱਡੀ ਚਲਾਉਂਦੇ ਹੋਏ ਇੱਕ ਐਕਸੀਡੈਂਟ ਹੋਇਆ, ਕੋਈ ਇਹਨੇ ਜਾਣਬੁੱਝ ਕੇ ਕਿਸੇ ਦੇ ਕਤਲ ਜਾਂ ਕੋਈ ਜਾਨ ਜਾਣਬੁੱਝ ਕੇ ਨਹੀਂ ਦਿੱਤੀ, ਗੱਡੀ ਚਲਾਉਂਦੇ ਹੋਏ ਇੱਕ ਐਕਸੀਡੈਂਟ ਹੋ ਗਿਆ। ਤੇ ਹਾਂ, ਐਕਸੀਡੈਂਟ ਦਾ ਜਿਹੜੀ ਕੋਈ ਸਜ਼ਾ ਹੁੰਦੀ ਹੈ, ਠੀਕ ਹੈ, ਉਹਦੇ ਉਹ ਉਹ ਸਜ਼ਾ ਦਾ ਉਹ ਹੱਕਦਾਰ ਹੈਗਾ, ਲੇਕਿਨ ਇਹਨੂੰ ਇੱਕ ਇੱਕ ਤਰੀਕੇ ਨਾਲ ਜਿਵੇਂ ਕਿਸੇ ਦਾ ਕਤਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤਾਂ ਸਖਤ ਤੋਂ ਸਖਤ ਸਜ਼ਾ ਦੇ ਕੇ ਸਾਰਿਆਂ ਦੇ ਟਰੱਕ ਡਰਾਈਵਰਾਂ ਦੇ ਲਾਇਸੈਂਸਾਂ ਨੂੰ ਕੈਂਸਲ ਕੀਤਾ ਜਾਏ ਤੇ ਇਹ ਸਿੱਖਾਂ ਦੇ ਪ੍ਰਤੀ ਇਹ ਕੋਈ ਨਫ਼ਰਤ, ਇਹ ਜ਼ਰੂਰ ਸਰਕਾਰ ਦੇ ਨਾਲ ਗੱਲ ਕਰਕੇ ਇਸ ਨਫ਼ਰਤ ਦੀ ਅੱਗ 'ਚ ਠੱਲ ਪਾਈ ਜਾਏ। ਤੇ ਇੱਕ ਹੋਰ ਬੇਨਤੀ ਹੈ ਕਿ ਸਾਡਾ ਗੁਰਸਿੱਖ ਨੌਜਵਾਨ ਹਰਜਿੰਦਰ ਸਿੰਘ, ਜਿਵੇਂ ਉਹਨੂੰ ਦਸਤਾਰ ਤੋਂ ਬਿਨਾਂ ਸਾਰੀ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਇਹ ਦਸਤਾਰ ਸਾਡੇ ਸਿੱਖਾਂ ਦੀ ਇੱਕ ਸ਼ਾਨ ਹੈ, ਇੱਕ ਸਾਡੇ ਸਰੀਰ ਦਾ ਇੱਕ ਹਿੱਸਾ ਹੈ, ਗੁਰੂ ਤੋਂ ਦਿੱਤੀ ਹੋਈ ਦਾਤ ਹੈ। ਇੰਨੀ ਘੱਟ ਤੋਂ ਘੱਟ ਸਿੱਖਾਂ ਦੇ ਮਨਾਂ 'ਚ ਉਹਨਾਂ ਦੀ ਸ਼ਰਧਾ ਨੂੰ ਧਿਆਨ ਰੱਖਦੇ ਹੋਏ ਉਹਨੂੰ ਸਿਰ ਢੱਕਣ ਦਾ ਇਜਾਜ਼ਤ ਜ਼ਰੂਰ ਦਿੱਤੀ ਜਾਏ, ਕਿਉਂਕਿ ਸਾਡੀ ਦਸਤਾਰ ਸਾਡੇ ਵਾਸਤੇ ਇੱਕ ਧਰਮ ਹੀ ਨਹੀਂ, ਲੇਕਿਨ ਸਾਡੇ ਅੰਗ ਦਾ ਇੱਕ ਬਹੁਤ ਹੀ ਅਹਿਮ ਹਿੱਸਾ ਹੈ। ਬੇਨਤੀ ਕਰਦੀ ਹਾਂ ਕਿ ਐਕਸਟਰਨਲ ਅਫੇਅਰਸ ਮੰਤਰੀ ਜੈ ਸ਼ੰਕਰ ਜੀ ਇਹਨੂੰ ਪੁਰਜ਼ੋਰ ਤਰੀਕੇ ਦੇ ਨਾਲ ਜਲਦ ਤੋਂ ਜਲਦ ਇਸ ਨੌਜਵਾਨ ਮੁੰਡੇ ਨੂੰ ਐਮਬੈਸੀ ਦੇ ਰਾਹੀਂ ਇਹਦੀ ਮਦਦ ਵੀ ਕਰਨਗੇ ਤੇ ਸਰਕਾਰ ਦੇ ਨਾਲ ਗੱਲਬਾਤ ਕਰਕੇ ਟਰੱਕ ਡਰਾਈਵਰਾਂ ਦੇ ਖਿਲਾਫ ਜਿਹੜੀ ਉਹ ਸੋਚ ਰਹੇ ਨੇ ਸਰਕਾਰ ਸਖਤੀ ਕਰਨ ਦੀ, ਉਹਦੇ ਬਾਰੇ ਵੀ ਮਸਲੇ ਨੂੰ ਹੱਲ ਕਰਨਗੇ।